ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਆਪਾਂ ਆਏ ਹਾਂ ਬਰਨਾਲੇ ਪੱਤੀ ਰੋਡ ਤੇ। ਬਾਈ ਕੋਲੇ 8-10 ਟਰੈਕਟਰ ਖੜੇ ਨੇਗੇ ਤੇ ਆਪਾਂ ਸਾਰਿਆਂ ਦੀ ਡਿਟੇਲ ਦਿੰਨੇ ਆਗੇ। ਤੇ ਆਹ ਸੋਨਾਲੀਕਾ ਦਾ ਕੀ ਪ੍ਰਾਈਸ ਹੈ ਬਾਈ, ਕਿੰਨੇ ਮਾਡਲ ਹੈ
2000 ਮਾਡਲ ਆ, ਪ੍ਰਾਈਸ ਤਾਂ 195, 170 ਦਾ ਦੇ ਦਿਆਂਗੇ ਬਾਈ। ਮਗਰਲੇ ਟਾਇਰ 70 ਰੁਪਏ ਆ, ਮੂਹਰਲੇ ਅੱਧੇ।
ਇਹ ਬਾਈ? ਓਰੀਜਨਲ ਸਾਰਾ
ਓਰੀਜਨਲ ਸਾਰਾ, ਰੰਗ ਪੇਂਟ ਦਾ ਕੋਈ ਆ ਕੇ ਕਹੀ ਦੇ ਬਾਈ, ਆਪਾਂ ਬੰਦੇ ਨੂੰ ਆਉਣ ਜਾਣ ਦਾ ਖਰਚਾ ਦੇ ਦਿਆਂਗੇ।
ਪੀਬੀ ਨੰਬਰ ਨੇ ਬਾਈ ਇਹ ਸਾਰੇ?
ਪੀਬੀ ਇਹ 46 ਆ ਵੀਰੇ, ਪੀਬੀ 46।
ਠੀਕ ਹੈ। ਤੇ ਆਹ ਸਵਰਾਜ ਨੀਲਾ,
ਇਹ ਸਵਰਾਜ 855 ਨੀਲੇ ਰੰਗ ਦੇ ਵਿੱਚ।
ਕਿੰਨੇ ਮਾਡਲ ਆ ਬਾਈ ਇਹ?
ਇਹ ਬਾਈ 2000 ਮਾਡਲ ਆ, ਸਾਰਾ ਰੰਗ ਪੇਂਟ ਦਾ ਓਰੀਜਨਲ ਆ, ਮਗਰਲੇ ਟਾਇਰ 70 ਪੈਸੇ, ਮੂਹਰਲੇ 60 ਪੈਸੇ। ਸੇਚਰੀ ਦੇ ਵਿੱਚ ਬਾਹ ਕੇ ਲੈ ਕੇ ਜਾਣਾ ਬਾਈ ਯਾਰ, ਆ ਕੇ ਚਲਾ ਕੇ ਬਾਹ ਕੇ ਲੈ ਕੇ ਜਾਵੇ ਬੰਦਾ ਹਰ ਇੱਕ ਜੋ ਵੀ ਆਉਂਦਾ ਬਾਈ ਦੂਰੋਂ ਸੱਜਣ ਚੱਲ ਕੇ ਆਊ ਕੋਈ।
ਚਾਲੇ ਚਲਾਵੇ ਦੇ ਸਾਰੇ ਟਰੈਕਟਰ ਹੀ ਪੂਰੇ ਸਿਰਾਂ ਨੇ। ਪੀਬੀ 13 ਨੰਬਰ ਆ ਮਿੱਤਰੋ।
ਹਾਂ,
ਰੇਟ ਇਹਦਾ ਰੇਟ ਕੀ ਆ?
ਇਹਦਾ ਰੇਟ 2,60,000 ਰੁਪਇਆ, 2,35,000 ਦਾ ਦੇਣਾ ਹੀ ਆ ਬਾਈ।
ਤੇ ਆਹ 855?
ਇਹ 21 ਮਾਡਲ ਆ ਵੀਰੇ।
ਅੱਛਾ ਬਈ, ਤੇ ਕੰਡੀਸ਼ਨ
ਇਹ ਫਸਟ ਪਾਰਟੀ ਦਾ ਟਰੈਕਟਰ ਆ, ਮੂਹਰਲੇ ਟਾਇਰ 70 ਪੈਸੇ ਨਾਲ ਦੇ, ਮਗਰਲੇ ਨਵੇਂ ਆ।
ਕਿੰਨੇ ਮਾਡਲ ਆ ਬਈ ਇਹ? ਕਿੰਨੇ ਮਾਡਲ ਆ?
ਮਾਡਲ 21 ਬਾਈ।
ਠੀਕ ਹੈ ਬਈ। ਤੇ ਇਹਦੇ ਟਾਇਰ ਟੂਰ?
ਇਹ ਮਗਰਲੇ ਟਾਇਰ ਨਵੇਂ ਆ ਬਾਈ, ਮੂਹਰਲੇ ਨਾਲ ਦੇ 70 ਪੈਸੇ, ਮਗਰਲੇ ਵੀ 70 ਪੈਸੇ ਨਾਲ ਦੇ ਸੀ ਬਾਈ, ਆਪਾਂ ਲਹਾ ਕੇ ਨਵੇਂ ਪਵਾਤੇ।
ਮੂਰਲੇ ਟਾਇਰ ਵੀ।
ਹਰ ਇੱਕ ਬੰਦਾ ਚੁਆਇਸ ਕਰਦਾ ਨਵੇਂ ਟਾਇਰਾਂ ਦੀ।
ਲਓ ਵੀ ਮਿੱਤਰੋ, ਜੇ ਕਿਸੇ ਨੇ ਟਰੈਕਟਰ ਲੈਣੇ ਨੇ ਤੇ ਬਰਨਾਲਾ ਪੱਤੀ ਰੋਡ ਤੇ ਟਰੈਕਟਰ ਖੜੇ ਨੇ ਵੀਰ ਕੋਲ, ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਰ ਲਓ ਕੰਟੈਕਟ। ਤੇ ਆ ਇੱਕ ਆ ਹੋਰ ਖੜਾ ਬਈ 735,
ਇਹ 735 98 ਮਾਡਲ ਅੰਦਰ ਪੰਪ 'ਚ ਬਾਈ, ਰੰਗ ਪੇਂਟ ਦਾ ਓਰੀਜਨਲ ਸਾਰਾ ਟਰੈਕਟਰ।
ਕਿੰਨੇ ਮਾਡਲ ਆ ਬਈ ਇਹ?
ਇਹ 98 ਬਾਈ।
ਇਹਦੇ ਟਾਇਰ ਟੂਰ ਇਹਦੇ ਵੀ ਵਧੀਆ ਪਏ ਨੇ, ਗੁੱਡੀਅਰ ਦੇ ਟਾਇਰ ਨੇ।
ਮਗਰਲੇ ਟਾਇਰ 13 ਵਾਲੇ 80 ਪੈਸੇ ਆ ਬਾਈ ਇਹਦੇ, ਮੂਹਰਲੇ 90 ਪੈਸੇ ਆ।
ਇਹਦੀ ਕਿੰਨੀ ਡਿਮਾਂਡ ਆ ਬਈ?
ਇਹ ਮੰਗਦੇ 1.65, 1,40,000 ਦਾ ਦੇ ਦਿਆਂਗੇ।
1,40,000 ਦਾ ਦੇ ਦੇਣਗੇ ਬਾਈ। ਤੇ ਇੱਕ ਆਹ ਅਰਜਨ ਖੜਾ ਬਾਈਆਂ ਕੋਲੇ,
ਇਹ 14 ਮਾਡਲ ਅਰਜਨ ਮੈਟ ਚੇਂਜਰ ਗੇਅਰ ਚ, 445।
ਟਾਇਰ ਟੂਰ ਇਹਦੇ ਵੀ ਨਵੇਂ ਨੇ ਜਮਾ ਓਕੇ। ਜੇ ਕਿਸੇ ਵੀਰ ਨੇ ਲੈਣਾ ਬਾਈ, ਕਿੱਥੇ ਆਉਣਾ ਪਊ?
Barnala Patti road, King college ਕੋਲ ਬਈ।
ਠੀਕ ਹੈ ਬਈ। ਤੇ ਇੱਕ ਆਹ ਸੋਨਾਲੀਕਾ ਖੜਾ ਬਾਈ ਕੋਲ 750।
ਇਹ ਹਰਿਆਣਾ ਨੰਬਰ ਚ ਆ ਬਾਈ।
ਠੀਕ ਹੈ ਬਈ। ਤੇ ਟਾਇਰ ਟੂਰ ਇਹਦੇ ਵੀ ਜਮਾ ਓਕੇ ਨੇ।
ਇਹਦੇ ਮਗਰਲੇ ਟਾਇਰ 60 ਪੈਸੇ ਆ, ਮੂਹਰਲੇ ਨਵੇਂ ਆ, ਰੰਗ ਪੇਂਟ ਦਾ ਓਰੀਜਨਲ ਆ ਬਾਈ, ਇੰਜਨ ਗੇਅਰ ਦੀ ਤਸੱਲੀ ਹੈ, ਵਿਦ ਪ੍ਰੂਫ ਵੀ ਦੇਵਾਂਗੇ ਇਹਦਾ, ਆਈਡੀ ਪ੍ਰੂਫ ਜਿਹੜਾ ਵੀ ਕੋਈ ਨਾਲ, ਹਾਂ ਜਿਹਦੇ ਨਾਂ ਆ ਬਾਈ।
ਇਹ ਵੀ ਸਾਰਾ ਵੀ ਜਿਹਦੇ ਨਾਮ ਨੂੰ ਇਹ। ਠੀਕ ਹੈ ਵੀ। ਤੇ ਆਹ ਆਪਣਾ ਜੌਂਡੀਅਰ
ਇਹ 9 ਮਾਡਲ ਆ ਵੀਰੇ।
ਜੱਗੇ ਬੌਸ ਤੋਂ ਹੋਇਆ ਬਈ ਮੋਡੀਫਾਈ,
ਇਹ ਜੱਗੇ ਵਾਸਤੇ ਮੋਡੀਫਾਈ ਹੋਇਆ ਵਾ ਟਰੈਕਟਰ ਬਾਈ। ਮਗਰਲੇ ਟਾਇਰ 90 ਪੈਸੇ MRF ਦੇ, ਮੂਹਰਲੇ ਗੁੱਡੀਅਰ ਦੇ, ਹਿੱਸੇ ਖੋਲਦੇ ਦੇ ਵਿੱਚ ਬਾਈ।
2009 ਮਾਡਲ ਜੱਗੇ ਬੌਸ ਤੋਂ ਮੋਡੀਫਾਈ ਹੋਇਆ ਬਈ। ਜੇ ਕਿਸੇ ਨੇ ਲੈਣਾਗਾ ਤਾਂ ਬਰਨਾਲੇ ਆ ਸਕਦਾ, ਪੱਤੀ ਰੋਡ ਤੇ ਬਾਈਆਂ ਕੋਲ ਆ ਕੇ ਟਰੈਕਟਰ ਖਰੀਦ ਸਕਦਾ ਇਹ। ਤੇ ਆਹ ਬਈ
ਇਹਦਾ 4,75,000 ਰੁਪਇਆ ਰੇਟ ਆ ਬਾਈ ਇਹਦਾ ਦੇਣ ਲੈਣਾ।
4,75,000 ਦਾ ਮਿਲ ਜੂ। ਤੇ ਆਹ ਸੋਨਾਲੀਕਾ ਇਹ PB number ਚ ਆ ਗਿਆ ਬਈ, PB 13 number ਆ ਬਈ, PB 43।
ਇਹ 5 ਮਾਡਲ ਆ। PB 13 ਚ, 43 ਚ, PB 43 ਚ।
ਤੇ ਟਾਇਰ ਟੂਰ ਇਹਦੇ ਵੀ ਬਈ ਜਮਾ ਓਕੇ ਪਏ ਨੇ, ਜਮਾ ਨਵੇਂ ਟਾਇਰਾਂ 'ਚ ਹੀ ਹੈ।
ਮੂਹਰਲੇ ਟਾਇਰ ਅੱਧੇ ਆ, ਮਗਰਲੇ ਨਵੇਂ ਵਰਗੇ ਆ ਬਾਈ, 90 ਪੈਸੇ ਟਾਇਰ ਆ।
ਠੀਕ ਹੈ। ਤੇ ਬਈ ਕੀ ਡਿਮਾਂਡ ਆ ਬਈ ਇਹਦੀ?
ਇਹਦੀ ਬਾਈ ਡਿਮਾਂਡ ਤਾਂ 260 ਆ, 2,35,000 ਦਾ ਦੇ ਦਿਆਂਗੇ। ਹਾਂ ਨਾ।
2,35,000 ਦਾ ਮਿਲ ਜੂ ਜੇ ਕਿਸੇ ਵੀਰ ਨੇ ਲੈਣਾ ਹੈਗਾ। ਤੇ ਇੱਕ ਆਪਣੇ ਕੋਲ ਆਹ ਖੜਾ 855,
ਇਹ 96 ਮਾਡਲ ਪੁਰਾਣੀ ਸ਼ੋਅ ਚ ਬਾਈ, ਚੌਰਸ ਸ਼ੋਅ ਦੇ ਵਿੱਚ, ਮਗਰਲੇ ਟਾਇਰ 45 ਪੈਸੇ, ਮੂਹਰਲੇ ਅੱਧੇ।
ਕੰਪਨੀ ਦੇ ਟਾਇਰ MRF ਦੇ ਬਾਈ, ਸਾਰਾ ਓਰੀਜਨਲ ਆ।
ਇਹ ਵੀ ਰੀਜਨਲ ਆ ਬਈ ਕੰਡੀਸ਼ਨ ਦਾ। ਤੇ ਇਹਦੀ ਕੀ ਡਿਮਾਂਡ ਆ ਬਈ?
140 ਦਾ ਦੇ ਦਿਆਂਗੇ, 65 ਦਾ ਰੇਟ ਆ ਬਾਈ।
140 ਦਾ ਮਿਲ ਜੂਗਾ ਬਾਈ, ਜੇ ਕਿਸੇ ਵੀਰ ਨੇ ਲੈਣਾ ਤਾਂ ਇੱਥੇ ਆ ਸਕਦਾ, ਬਰਨਾਲੇ ਖੜੇ ਨੇ ਟਰੈਕਟਰ। ਤੇ ਇੱਕ ਬਾਈਆਂ ਕੋਲ ਟਰਾਲੀ ਵੀ ਖੜੀ ਹੈਗੀ।
ਇਹ ਟਰਾਲੀ ਬਿਨਾਂ ਲਿਫਟ ਤੋਂ ਬਾਈ, ਬੇਦਾਗ ਟਰਾਲੀ ਹੈ, ਬੇਦਾਗ ਟਾਇਰ ਨੇ ਬਾਈ, ਟਾਇਰ ਘਸੇ ਹੋਏ ਨੇ, 35 ਕੁ ਪੈਸੇ ਟਾਇਰ ਨੇ ਬਾਈ।
ਅੱਛਾ, ਡਬਲ ਟਾਇਰਾਂ 'ਚ ਆ ਬਾਈ,
4 ਇੰਚੀ ਹਿੱਸਾ ਟਰਾਲੀ ਦਾ,
ਟਾਇਰ ਟੂਰ ਵੀ ਸਾਰੇ ਵਧੀਆ ਪਏ ਨੇ।
4 ਇੰਚੀ ਹਿੱਸਾ ਬਾਈ ਇਹਦਾ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਡਿਮਾਂਡ ਤਾਂ 1,12,000 ਕਰਦੇ ਆ ਬਾਈ, ਲੱਖ ਰੁਪਏ ਦੇ ਦਿਆਂਗੇ ਯਾਰ।
ਲੱਖ ਰੁਪਏ ਦੀ ਟਰਾਲੀ ਮਿਲ ਜੂ, ਜੇ ਕਿਸੇ ਵੀਰ ਨੇ ਲੈਣਾ ਬਰਨਾਲੇ ਆ ਸਕਦਾ। ਤੇ ਬਾਈ ਦਾ ਨੰਬਰ ਕੰਟੈਕਟ ਤੇ ਚੱਲ ਉਹ ਤੇ ਚੱਲੀ ਜਾਂਦਾ, ਸਕਰੀਨ ਤੇ ਚੱਲੀ ਜਾਂਦਾ। ਤੇ ਸਤਿ ਸ਼੍ਰੀ ਅਕਾਲ ਬਾਈ।